ਲੱਡੂ ਆ ਗਿਆ ਜੀ, ਆਟਾ ਲੱਡੂ ਆ ਗਿਆ, ਆ ਮਲਟੀਗ੍ਰੇਨ ਆ, ਮਿਕਸ ਆਟਾ ਆ ਗਿਆ ਜੀ, ਇਹਦੇ ਵਿੱਚ 10 ਤਰ੍ਹਾਂ ਦੇ ਆਟੇ ਮਿਕਸ ਹੁੰਦੇ ਨੇ।
ਵੇਸਣ ਦੇ। ਅੱਛਾ ਜੀ। ਲਓ ਜੀ, 10 ਤਰ੍ਹਾਂ ਦੇ ਆਟੇ ਇਹਦੇ ਚ ਮਿਕਸ ਨੇ, 520 ਰੁਪਏ ਜਾਂਦੇ ਸੀ ਕਿਤੇ।
ਆਪਣਾ ਬਰਫ਼ ਦਾ ਗੋਲਾ ਕਹਿੰਦੇ ਹੁੰਦੇ ਸੀ।
ਬਰਫ਼ ਦਾ ਗੋਲਾ, ਹਾਂ, ਇਹ ਬਰਫ਼ ਦਾ ਗੋਲਾ ਹੈ ਨਾ ਜੀ?
ਹਾਂ ਵੀਰੇ, ਆਪਾਂ ਇਹ ਗਲਾਸ ਚ ਪਾ ਕੇ ਦਿੰਦੇ ਹਾਂ ਬਟ ਉਹ ਡੱਕੇ ਚ ਲਾ ਕੇ।
ਅੱਛਾ, ਇਹ ਗਲਾਸ 'ਚ ਗੋਲਾ ਬਣੂਗਾ ਸੇਮ?
ਹਾਂ, ਨਹੀਂ, ਉਹ ਗਲਾਸ ਚ ਪਾ ਕੇ ਦੇਵਾਂਗੇ ਆਪਾਂ।
ਅੱਛਾ, ਬਿਲਕੁਲ ਲਾਈਟ ਜਿਹਾ ਜੈਨੂਇਨ ਜਿਹਾ ਮਿੱਠਾ ਇਹਦੇ ਚ।
ਉਹ ਵੀਰੇ ਆਪਣਾ ਨੈਚੁਰਲ ਮਿੱਠਾ ਦਾ ਖੋਏ ਦਾ, ਉਹਦੀ ਮਿਠਾਸ ਥੋੜੀ।
ਬਾਈ ਸੱਚੀ ਦੱਸਾਂ, ਇੰਜ ਲੱਗ ਰਿਹਾ ਜਿਵੇਂ ਮੱਖਣ ਦਾ ਨਹੀਂ ਕੁਝ ਖਾ ਰਹੇ ਪੇੜਾ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ ਜੀ। ਤੇ ਆਪਾਂ ਇਸ ਟਾਈਮ ਖੜੇ ਆ ਜੀ ਗੁਰਦੁਆਰਾ ਸ਼੍ਰੀ ਪਰਮੇਸ਼ਰ ਦਵਾਰ ਸਾਹਿਬ ਦੇ ਸਾਹਮਣੇ। ਦੇਖੋ ਜੀ ਗੁਰਦੁਆਰਾ ਸਾਹਿਬ, ਤੇ ਇਹ ਹੈਗਾ ਜੀ ਪਟਿਆਲਾ ਟੂ ਸੰਗਰੂਰ ਰੋਡ ਗੁਰਦੁਆਰਾ ਸਾਹਿਬ ਜਿਹੜਾ। ਤੇ ਆਪਾਂ ਇੱਥੇ ਨਾ ਇੱਕ ਸਪੈਸ਼ਲ ਚੀਜ਼ ਦੇਖੀ ਇਹਨਾਂ ਦੇ। ਆਹ ਦੇਖੋ ਜੀ, ਇੱਧਰ ਬਣਿਆ ਹੋਇਆ ਡੀਅਰ ਮੋਮ ਕਰਕੇ, ਸਵੀਟਸ, ਬੇਕਰੀ, ਮਿਲਟਸ ਤੇ ਡੇਅਰੀ ਪ੍ਰੋਡਕਟਸ ਤੇ ਆਰਗੈਨਿਕ ਪ੍ਰੋਡਕਟਸ। ਮੇਨ ਚੀਜ਼ ਜਿਹੜੀ ਹੈ ਆਰਗੈਨਿਕ ਪ੍ਰੋਡਕਟਸ ਇੱਥੇ ਮਿਲਦੇ ਆ। ਤੇ ਮੈਂ ਕਿਹਾ ਚਲੋ ਆਪਾਂ ਵਲੌਗ ਜਰੀਏ ਤੁਹਾਨੂੰ ਵੀ ਸਾਰਿਆਂ ਨੂੰ ਦਿਖਾਈਏ। ਤੇ ਆਜੋ ਮੇਰੇ ਨਾਲ ਨਾਲ, ਤੁਹਾਨੂੰ ਜਿਹੜੀਆਂ ਵਧੀਆ ਵਧੀਆ ਖਾਣ ਵਾਲੀਆਂ ਚੀਜ਼ਾਂ ਨੇ ਉੱਥੇ, ਸਵੀਟ ਡਿਸ਼ ਕਹਿ ਲਓ ਜਾਂ ਮਿਲਟਸ ਵਗੈਰਾ ਜੋ ਵੀ ਇੱਥੇ ਹੈਗੇ ਨੇ, ਉਹਨਾਂ ਨਾਲ ਵਾਕਫ ਕਰਾਉਂਦੇ ਆ। ਤੇ ਐਂਡ ਤੱਕ ਸਾਰਾ ਵਲੌਗ ਜ਼ਰੂਰ ਦੇਖਿਓ ਜੀ। ਆਜੋ, ਸਭ ਤੋਂ ਪਹਿਲਾਂ ਦੇਖੋ ਜੀ ਤੁਸੀਂ ਐਂਟਰੀ ਕਿੰਨੀ ਵਧੀਆ ਸ਼ਾਨਦਾਰ ਬਣਾਈ ਹੈ। ਬੈਠਣ ਵਾਸਤੇ ਵੀ ਥਾਂ ਉਧਰ ਹੈਗੀ ਹੈ। ਸਮੋਸੇ ਸਮੂਸੇ, ਸਲਾਦ, ਬਰਗਰ ਹਨਾ, ਚਾਂਪ ਵਗੈਰਾ ਮਿਲਦੀ ਹੈ ਜੀ। ਤੇ ਇੱਧਰ ਹੈਗਾ ਜੀ ਮੇਨ ਐਂਟਰੀ ਡੀਅਰ ਮੋਮ ਕਰਕੇ, ਦਾ ਅਨਕੰਡੀਸ਼ਨਲ ਲਵ, ਜਿਸ ਪਿਆਰ 'ਚ ਕੋਈ ਕੰਡੀਸ਼ਨ ਨਹੀਂ ਉਹ ਪਿਆਰ। ਲਓ ਜੀ, ਚੈੱਕ ਕਰੋ ਤੁਸੀਂ ਐਂਬੀਐਂਸ ਪਹਿਲਾਂ ਕਿੰਨਾ ਵਧੀਆ ਹੈ। ਇਹ ਜ਼ਿਆਦਾ ਖਾਸ ਵੱਡੇ ਏਰੀਏ 'ਚ ਨਹੀਂ, ਪਰ ਪ੍ਰੋਡਕਟਸ ਇਹਨਾਂ ਨੇ ਮਤਲਬ ਤਕਰੀਬਨ ਸਾਰੇ ਜਿਹੜੇ ਈਟੇਬਲਸ ਵਧੀਆ ਵਧੀਆ ਰੱਖੇ ਆ। ਤੇ ਹੁਣ ਜਿਹੜੇ ਮੇਨ ਮੇਨ ਪ੍ਰੋਡਕਟ ਨੇ ਸਾਰੇ ਤੁਹਾਨੂੰ ਮੈਂ ਦਿਖਾਨਾ ਵਾ ਜੀ। ਦੇਖੋ, ਕਰੋ ਚੈੱਕ ਜੀ ਹੁਣ। ਹਾਂਜੀ ਵੀਰ ਜੀ, ਆਪਾਂ ਨੂੰ ਦੱਸੋ ਸਭ ਤੋਂ ਪਹਿਲਾਂ ਜਿਹੜੀ ਕਿਹੜੀ ਆਈਟਮ ਆਪਣੀ ਸਭ ਤੋਂ ਵੱਧ ਜਿਹੜੀ ਸੈਲਿੰਗ ਆ, ਲੋਕ ਜਿਹੜੇ ਇੱਥੇ ਵੀ ਆਉਂਦੇ ਆ ਕਿਹੜੀ ਪਸੰਦ ਕਰਦੇ ਆ? ਜਿਵੇਂ ਆ ਸਵੀਟਸ ਪਏ ਨੇ ਜੀ।
ਸਵੀਟਸ ਵੀਰੇ ਆਪਣੀ ਸਾਰੀ ਸੇਲਿੰਗ ਚ ਆਪਣੀ ਸਾਰੀ ਦੇਸੀ ਘਿਓ ਦੇ A to Z।
ਅੱਛਾ, ਸਾਰੇ ਦੇਸੀ ਘਿਓ 'ਚ ਬਣਦੇ।
ਹਾਂਜੀ ਹਾਂਜੀ।
ਇਹ ਤੁਸੀਂ ਆਪ ਬਣਾਉਂਦੇ ਆ ਜਾਂ ਮਤਲਬ ਕਿਸੇ ਤੋਂ ਇੰਪੋਰਟ ਕਰਦੇ ਹੋ, ਲੈਂਦੇ ਹੋ?
ਨਹੀਂ, ਇਹ ਆਪਣੀ ਖੁਦ ਹੀ ਤਿਆਰ ਕਰਦੇ ਵੀਰੇ ਸਾਰੀ A to Z।
ਅੱਛਾ ਜੀ, ਲਓ ਜੀ, ਇਹ ਸਾਰੀ ਆਪ ਮੈਨੂਫੈਕਚਰ ਕਰਦੇ ਨੇ ਚੀਜ਼ ਜਿਹੜੀ ਵੀ ਹੈ, ਜਿਵੇਂ ਕਲਾਕੰਦ ਹੋ ਗਈ ਜੀ, ਖੋਆ ਬਰਫੀ ਤੇ ਸਪੈਸ਼ਲ ਬਰਫੀ।
ਸਪੈਸ਼ਲ ਬਰਫੀ ਹੋ ਗਈ ਆਪਣੀ।
ਹਾਂਜੀ, ਤੇ ਕਿਉਂਕਿ ਇੱਥੇ ਪਸ਼ੂ ਵਗੈਰਾ ਰੱਖੇ ਹੋਏ ਨੇ ਕਾਫੀ, ਹੈ ਨਾ ਜੀ?
ਹਾਂ, ਆਪਣੇ ਡੇਅਰੀ ਫਾਰਮ ਆ ਜੀ ਅੰਦਰ।
ਡੇਅਰੀ ਫਾਰਮ ਹੈ ਜੀ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ।
ਤੇ ਆਪਣਾ ਘਿਓ ਹੁੰਦਾ, ਆਪਣਾ ਦੁੱਧ ਹੁੰਦਾ ਜੀ, ਆਪਣਾ ਪਨੀਰ ਹੁੰਦਾ, ਮਿਲਕ ਬਦਾਮ ਆਪਣਾ ਖੁਦ ਦਾ ਤਿਆਰ ਕਰਦੇ ਹਾਂ ਜੀ।
ਬਿਲਕੁਲ ਜੀ। ਅੱਛਾ, ਮਿਲਕ ਬਦਾਮ ਵੀ।
ਹਾਂਜੀ,
ਆਹ ਦੇਖੋ ਜੀ, ਮਿਲਕ ਬਦਾਮ ਪਿਆ ਹੋਇਆ, ਆਪਣਾ ਆਪ ਹੀ ਤਿਆਰ ਕਰਦੇ ਨੇ ਜੀ। ਫਰਿੱਜ ਦੇ ਵਿੱਚ ਵੇਖੋ ਤੁਸੀਂ, ਰੈਫਰੀਜਰੇਟਰ 'ਚ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਮਤਲਬ ਇਹਦੇ ਵਿੱਚ ਇਹ ਕੀ ਕੀ ਕਾਸਟ ਕਰਦਾ ਵੀਰ ਜੀ ਇਹ?
ਇਹ ਆਪਣਾ 70 ਰੁਪਏ ਦਾ ਵੀਰੇ।
70 ਰੁਪਏ ਦਾ।
ਹਾਂਜੀ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੁਛ ਨਹੀਂ, ਕੋਈ ਆਪਾਂ ਅਲੱਗ ਤੋਂ ਫਲੇਵਰ ਨਹੀਂ, ਓਨਲੀ ਦੁੱਧ ਤੇ ਬਦਾਮ।
ਲਓ ਜੀ, 70 ਰੁਪਏ ਦਾ। ਅੱਛਾ ਜੀ, ਅੱਛਾ ਜੀ। ਲਓ ਜੀ, ਸਿਰਫ ਇਕੱਲਾ ਦੁੱਧ ਤੇ ਬਦਾਮ ਹੈ ਤੇ 70 ਰੁਪਏ ਦਾ ਕਾਸਟ ਕਰਦਾ ਹੈ। 250 ml ਇੰਨਾ ਕੁ ਹੁੰਦਾ, 250 ml ਹੁੰਦਾ।
ਹਾਂਜੀ, 250 250। ਹਾਂਜੀ,
ਹਾਂਜੀ, ਦੇਖੋ ਜੀ ਇਹ ਹੈਗਾ। ਬਾਕੀ ਬਾਅਦ ਚ ਟੇਸਟ ਕਰਦੇ ਆ, ਪਹਿਲਾਂ ਮੇਰਾ ਇਰਾਦਾ ਵੀ ਸਾਰੀ ਚੀਜ਼ਾਂ ਤੁਹਾਨੂੰ ਦਿਖਾ ਲਈਏ। ਲਓ ਜੀ, ਇਹ ਤੇ ਹੈਗੀਆਂ ਸਵੀਟਸ। ਲੈ ਵੀ ਮੁੰਡਿਆ, ਚੰਗੀ ਤਰ੍ਹਾਂ ਪਹਿਲਾਂ ਵਿਖਾ, ਆ ਜਾ ਇੱਧਰਲੇ ਪਾਸੇ ਵੀ ਜਿਹੜੀਆਂ ਕੋਈ ਰਹਿ ਗਈਆਂ ਨਾ, ਚੰਗੀ ਤਰ੍ਹਾਂ ਵਿਖਾ ਦੇ। ਆਹ ਕਾਜੂ ਕਤਲੀ ਵੀ ਪਈ ਹੈ ਜੀ, 800 ਰੁਪਏ ਕਿਲੋ ਹੈ ਜੀ।
ਕਾਜੂ ਕਤ ਹਾਂਜੀ, ਕਾਜੂ ਕਤਲੀ 800 ਰੁਪਏ ਕਿਲੋ ਵੈਸੇ ਉਹ।
ਹਾਂਜੀ ਹਾਂਜੀ,
ਆਹ ਗੁੜ ਕਾਜੂ ਕਤਲੀ ਹੈ ਜੀ ਨੀਚੇ।
ਅੱਛਾ, ਨੀਚੇ ਗੁੜ ਕਾਜੂ ਕਤਲੀ, ਉਹ ਥੋੜੀ ਕੋਸਟਲੀ ਇਹਦੇ ਨਾਲੋਂ। ਤੇ ਇੱਧਰ ਆ ਗਈਆਂ ਜੀ।
ਆਪਣਾ ਬੇਸਨ ਲੱਡੂ ਆ ਗਿਆ ਜੀ, ਆਟਾ ਲੱਡੂ ਆ ਗਿਆ।
ਵੇਸਣ ਦੇ।
ਆ ਮਲਟੀਗ੍ਰੇਨ ਆ ਮਿਕਸ ਆਟਾ ਆ ਗਿਆ, ਜਿਹਦੇ ਵਿੱਚ 10 ਤਰ੍ਹਾਂ ਦੇ ਆਟੇ ਮਿਕਸ ਹੁੰਦੇ ਨੇ।
ਅੱਛਾ ਜੀ। ਲਓ ਜੀ, 10 ਤਰ੍ਹਾਂ ਦੇ ਆਟੇ ਇਹਦੇ ਚ ਮਿਕਸ ਨੇ, 520 ਰੁਪਏ ਕਿਲੋ।
ਤੇ ਉਸ ਤੋਂ ਬਾਅਦ ਆਪਣੀ ਕੁਲਫੀ ਆ ਵੀਰੇ। ਇਹ ਆਪਣੀ ਖੁਦ ਹੀ ਤਿਆਰ ਕਰਦੇ ਆ, ਰਬੜੀ ਤਿਆਰ ਕਰਕੇ ਅੰਦਰ।
ਲਓ ਜੀ, ਕੁਲਫੀ ਵੀ ਦੇਖ ਲਓ। ਅੱਛਾ ਜੀ। ਆਹ ਰਬੜੀ ਵੀ ਖੁਦ ਤਿਆਰ ਕੀਤੀ ਹੈ ਜੀ, ਆਹ ਵਾਲੀ?
ਹਾਂਜੀ, ਸਾਰੀ।
ਠੀਕ ਹੈ ਜੀ। ਸਾਰੀਆਂ ਆਈਟਮਾਂ ਜਿੰਨੀਆਂ ਵੀ ਕੁਲਫੀਆਂ ਲਾਈਆਂ ਆਪ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਆਹ ਕੇਸਰ ਪਿਸਤੇ ਵਾਲੀ ਆ ਤੇ ਆਹ ਸਿੰਪਲ ਵਾਲੀ ਆ ਗਈ।
ਅੱਛਾ ਜੀ। ਠੀਕ ਹੈ ਜੀ। ਲਓ ਜੀ, ਵੇਖੋ ਤੁਸੀਂ, ਮੈਂ ਤੁਹਾਨੂੰ ਕਿਹਾ ਸੀਗਾ ਵੀ ਜਗ੍ਹਾ ਬਿਲਕੁਲ ਥੋੜੀ ਜਿਹੀ ਹੈ, ਇੰਨੀ ਕੁ ਥਾਂ ਦੇ ਵਿੱਚ, ਮਤਲਬ ਥੋੜੀ ਇੰਨੀ ਵੀ ਨਹੀਂ ਗੀ, ਪਰ ਇੱਕ ਮੀਡੀਅਮ ਜਿਹਾ ਆਪਾਂ ਕਹਿ ਲਈਏ ਕਿ ਜਿਹੜਾ ਪਲੇਟਫਾਰਮ ਬਣਿਆ, ਉਹਦੇ ਵਿੱਚ ਕਾਫੀ ਕੁਛ ਇਹਨਾਂ ਨੇ ਆਈਟਮਾਂ ਰੱਖੀਆਂ। ਹੁਣ ਦੂਜੇ ਪਾਸੇ ਜਿਹੜੀਆਂ ਆਪਾਂ ਵਿਆਹ ਸ਼ਾਦੀ ਤੇ ਜ਼ਿਆਦਾ ਮਠਿਆਈਆਂ ਖਾਂਦੇ ਹਾਂ ਆਪਾਂ, ਸ਼ੱਕਰਪਾਰੇ ਹੋ ਗਏ, ਜਿਵੇਂ ਮਟਰ ਵਗੈਰਾ ਹੋ ਗਏ, ਬਾਲੂਸ਼ਾਹੀਆਂ ਹਨਾ, ਤੇ ਬਿਸਕੁਟ ਵਗੈਰਾ, ਉਹ ਵੀ ਇੱਧਰ ਨੇ। ਵੀਰ ਜੀ, ਇਹਨਾਂ ਬਾਰੇ ਮਾੜਾ ਜਿਹਾ ਦੱਸੋ ਜੀ।
ਆਹ ਆਪਣੇ ਵੀਰੇ ਸ਼ੱਕਰਪਾਰੇ ਇਹ ਵੀ ਆਪਣੇ ਖੁਦ ਦੇ ਤਿਆਰ ਕਰਦੇ ਆ।
ਹਾਂਜੀ ਹਾਂਜੀ।
ਇਹ ਗੁੜ ਵਾਲੇ ਤੇ ਚੀਨੀ ਵਾਲੇ ਆ, ਤਿਲ ਪਾਰੇ ਵੀ ਹੁੰਦੇ ਨੇ ਆਪਣੇ ਕੋਲ।
ਅੱਛਾ ਜੀ। ਲਿਆਓ ਜੀ ਦਿਖਾਓ। ਇਹ ਤਿਲ ਪਾਰੇ ਕਿਵੇਂ ਜੀ ਇਹ? ਇਹ ਨਹੀਂ ਮੈਂ ਦੇਖੇ ਕਦੀ।
ਇਹ ਤਿਲ ਪਾਰੇ ਵੀਰੇ ਦੋ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਆਪਣਾ ਖੱਟ ਮਿੱਠਾ ਜਿਹਾ ਟੇਸਟ ਹੁੰਦਾ ਇਹਦੇ ਵਿੱਚ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਆਹ ਗੁੜ ਵਾਲੇ ਆ ਗਏ, ਆਹ ਮਿੱਠੇ ਵਾਲੇ ਆ ਗਏ ਸ਼ੱਕਰਪਾਰੇ।
ਹਾਂਜੀ, ਤੇ ਉਹ ਬਾਲੂਸ਼ਾਹੀ ਆਪਣੀ, ਉਹ ਵੀ ਦੇਸੀ ਘੀ ਦੀ ਹੁੰਦੀ ਹੈ।
ਅੱਛਾ, ਇਹ ਬਾਲੂਸ਼ਾਹੀ, ਇਹ 270 ਰੁਪਏ ਕਿਲੋ?
ਹਾਂਜੀ।
ਇਹ ਕਿਲੋ ਦਾ ਪੈਗਾ?
ਨਹੀਂ, ਅੱਧਾ ਕਿਲੋ ਜੀ, ਅੱਧਾ ਕਿਲੋ।
ਅੱਧਾ ਕਿਲੋ 270 ਦਾ।
ਹਾਂਜੀ, 200।
ਅੱਛਾ, ਇਹ ਥੋੜਾ ਜਿਹਾ ਕੋਸਟਲੀ ਕਿਵੇਂ, ਕਿਉਂ ਵੀ?
ਇਹ ਦੇਸੀ ਘਿਓ ਦਾ ਵੀਰੇ ਆਪਣਾ।
ਅੱਛਾ, ਦੇਸੀ ਘਿਓ। ਬਈ ਆਈਟਮਾਂ ਥੋੜੀਆਂ ਜਿਹੀਆਂ ਤੁਹਾਨੂੰ ਲੱਗਣਗੀਆਂ ਕਿ ਕੋਸਟਲੀ ਹੈ, ਇਹ ਦੇਸੀ ਘਿਓ 'ਚ ਬਣੀਆਂ ਹੋਣ ਕਰਕੇ ਆ।
ਤੇ ਬਾਕੀ ਆਪਣੇ ਬਿਸਕੁਟ ਹੁੰਦੇ ਨੇ ਸ਼ੱਕਰ ਵਾਲੇ, ਇਹ ਵੀ ਦੇਸੀ ਘੀ ਦੇ ਜਾਂ ਸਾਰੀ ਆਪਣੀ ਬੇਕਰੀ ਆਪਣੀ ਆ ਬਿਸਕੁਟਾਂ ਦੀ।
ਆਹ ਬਿਸਕੁਟ, ਇਹ ਬਿਸਕੁਟਾਂ ਨੂੰ ਜ਼ਿਆਦਾ ਵੈਸੇ ਅੱਜ ਕੱਲ ਜਵਾਕ ਨਾਨੀ ਵਾਲੇ ਬਿਸਕੁਟ ਕਹਿਣ ਲੱਗ ਗਏ ਨੇ, ਕਿਉਂਕਿ ਨਾਨਕੇ ਇਹੋ ਜਿਹੇ ਹਨਾ ਵੀਰੇ ਬਣਾ ਕੇ ਦਿੰਦੇ ਨੇ ਡੱਬਿਆਂ ਦੇ ਵਿੱਚ।
ਹਾਂਜੀ ਹਾਂਜੀ, ਹਾਂ ਯਾਰ।
ਤੇ ਇਹ ਹੈਗੇ ਜੀ ਬਿਸਕੁਟ, ਨਾਨਕਿਆਂ ਵਾਲੇ ਬਿਸਕੁਟ, ਇਹ ਵੀ ਮਿਲ ਜਾਂਦੇ ਨੇ।
ਹਾਂ, ਪੀਪੇ ਵਾਲੇ ਵੀ ਕਹਿ ਦਿੰਦੇ ਨੇ ਵੀਰੇ, ਪੀਪੇ ਵਾਲੇ ਬਿਸਕੁਟ।
ਹਾਂਜੀ, ਪੀਪੇ ਵਾਲੇ ਬਿਸਕੁਟ, ਹਾਂ ਪੀਪੇ ਵਾਲੇ ਵੀ ਕਹਿੰਦੇ ਨੇ ਇਹਨਾਂ ਨੂੰ ਬਿਲਕੁਲ ਜੀ। ਟੇਸਟ ਇਹ ਦੇਸੀ ਘਿਓ 'ਚ ਵੀ? ਠੀਕ ਹੈ, ਸਾਰੀਆਂ ਆਈਟਮਾਂ ਦੇਸੀ ਘਿਓ 'ਚ, ਮਤਲਬ ਬਿਸਕੁਟ ਟਾਈਪ ਨੇ ਜਿਹੜੀਆਂ।
ਹਾਂਜੀ, ਦੇਸੀ ਘਿਓ ਦੇ। ਨਹੀਂ, ਸਾਰੀ ਨਹੀਂ ਵੀਰੇ, ਕੁਛ ਆਪਣੇ ਇੱਥੇ ਹਾਂ ਆਹ ਤਿਲਾਂ ਵਾਲੇ ਤੇਲ ਚ ਆ ਗਿਆ ਆਪਣਾ।
ਹਾਂ, ਕਿਉਂਕਿ ਆਹ ਤਾਂ ਨਹੀਂ ਬਣ ਸਕਦੇ ਦੇਸੀ ਘਿਓ 'ਚ, ਖਾ ਕੇ ਪਚਾਉਣੇ ਵੀ ਔਖੇ ਰਹਿਣਗੇ।
ਨਹੀਂ, ਇਹ ਦੇਸੀ ਚ ਨਹੀਂ ਬਣਦਾ। ਹਾਂ ਯਾਰ।
ਮਟਰ ਮੈਂ ਕਿਹਾ ਇਹ ਨਹੀਂ ਬਣ ਸਕਦੇ ਦੇਸੀ ਘਿਓ ਦੇ ਵਿੱਚ। ਤੇ ਇਹ 90 ਰੁਪਏ ਦੇ ਅੱਧਾ ਕਿਲੋ, 180 ਰੁਪਏ ਕਿਲੋ ਮਟਰ ਮੈਦੇ ਦੇ, ਹਨਾ ਜੀ?
ਹਾਂਜੀ, ਤੇ ਆਪਣੇ ਕੋਲ ਸ਼ੂਗਰ ਵਾਲੇ ਬੰਦੇ ਵਾਸਤੇ ਵੀ ਹੈਗਾ ਸ਼ੂਗਰ ਫ੍ਰੀ ਬਿਸਕਿਟ।
ਬਣਦੇ ਵੈਸੇ ਮੈਦੇ ਦੇ ਨੇ ਜ਼ਿਆਦਾ। ਅੱਛਾ ਜੀ, ਲਓ ਜੀ, ਇਹ ਨੇ ਸ਼ੂਗਰ ਫ੍ਰੀ ਬਿਸਕਿਟ, 170 ਰੁਪਏ ਦੇ ਨੇ, ਹਨਾ ਜੀ?
ਹਾਂਜੀ।
ਡੀਅਰ ਮੋਮ ਬ੍ਰਾਂਡ ਉੱਪਰ ਲੱਗਾ ਜੀ ਇਹਨਾਂ ਦਾ, ਡੀਅਰ ਮੋਮ, ਦੇਖੋ ਤੁਸੀਂ। ਇਹ ਆਟੇ ਦੇ?
ਨਹੀਂ, ਇਹ ਆਪਣਾ ਉਹੀ ਮੈਦਾ ਜੀ।
ਮੈਦਾ, ਠੀਕ, ਮੈਦੇ ਦੇ ਬਿਸਕੁਟ ਨੇ, ਠੀਕ। ਤੇ ਆਹ ਵਾਲੇ ਬਰਾਊਨ ਜੇ ਕੀ ਲਿਖਿਆ?
ਇਹ ਖਪਲੀ ਕਣਕ ਵੀਰੇ, ਇਹਦਾ ਨੈਚੁਰਲ ਮਿੱਠਾ ਹੁੰਦਾ ਆਪਦਾ ਕਣਕ ਦਾ।
ਖੱਪਲੀ ਕਣਕ ਬਿਸਕੁਟ। ਅੱਛਾ ਅੱਛਾ ਜੀ, ਵੈਸੇ ਮਿੱਠਾ ਬਿਲਕੁਲ ਨਹੀਂ ਪਾਉਂਦੇ ਵਿੱਚ। ਇਹ ਕਣਕ ਅੱਡ ਹੁੰਦੀ ਹੈ?
ਹਾਂ, ਇਹ ਸ਼ੂਗਰ ਵਾਲਾ ਬੰਦਾ ਖਾ ਸਕਦਾ ਜੀ।
ਅੱਛਾ, ਇਹ ਅੱਡ ਕਣਕ ਹੁੰਦੀ ਹੈ ਕੋਈ?
ਹਾਂਜੀ ਹਾਂਜੀ।
ਲਓ ਜੀ, ਇਹ ਖੱਪਲੀ ਕਣਕ ਦੇ ਬਿਸਕੁਟ ਨੇ ਜੀ। ਤੇ ਬਾਈ ਕਹਿੰਦਾ ਇਹਦੇ ਚ ਕੁਦਰਤੀ ਆਪਦਾ ਹੀ ਕਣਕ ਦਾ ਇਹਦਾ ਮਿੱਠਾ ਹੁੰਦਾ, ਇਹ ਚ ਸ਼ੂਗਰ ਨਹੀਂ ਐਡਡ ਹੁੰਦੀ। ਤੇ ਇਹ ਕੀ ਰੇਟ ਨੇ ਜੀ? 300 ਰੁਪਏ।
ਇਹ 300 ਰੁਪਏ ਵੀਰੇ, 400 ਗ੍ਰਾਮ ਦੀ ਪੈਕਿੰਗ ਹੈ।
300 ਰੁਪਏ। ਅੱਛਾ, 400 ਗ੍ਰਾਮ ਦੀ, ਠੀਕ ਹੈ ਜੀ। ਤੇ ਬਾਕੀ ਨਮਕੀਨ ਤਾਂ ਚਲੋ ਉਹੀ ਹੋ ਗਿਆ। ਆਹ ਚੀਜ਼ ਇਹ ਮਿਕਸ ਆ ਗਿਆ ਜੀ, ਸਤਨਾਜਾ ਕਹਿ ਸਕਦੇ ਇਹਨੂੰ, ਇਹ ਸਤਨਾਜਾ ਜੀ।
ਹਾਂ ਵੀਰੇ, ਹਾਂ।
ਚਲੋ ਇਹ ਤਾਂ ਆਪਾਂ ਨੂੰ ਨਾਰਮਲ ਵੀ ਹਨਾ ਮਿਲ ਜਾਂਦਾ ਜੀ।
ਹਾਂ ਜੀ, ਹਾਂ। ਤੇ ਬਾਕੀ ਆਪਣਾ ਬਲੈਕ ਵੀਟ ਆਟਾ ਹੁੰਦਾ ਵੀਰੇ।
ਹਾਂ, ਆਹ ਚੀਜ਼ ਮੈਂ ਦੇਖ ਰਿਹਾ ਸੀਗਾ, ਮੈਂ ਕਿਹਾ ਵੀ ਬਲੈਕ ਵੀਟ ਕਿਵੇਂ, ਕਣਕ ਕਾਲੀ ਹੁੰਦੀ ਹੈ ਜਾਂ ਕੋਈ ਇਹਦਾ ਨਾਮ?
ਇਹ ਕਾਲੀ ਕਣਕ, ਹਾਂ, ਕਾਲੀ ਕਣਕ।
ਅੱਛਾ, ਕਾਲੀ ਕਣਕ ਹੈ ਜੀ।
ਇਹ ਆਪਣਾ ਸ਼ੂਗਰ ਵਾਲੇ ਬੰਦੇ ਵਾਸਤੇ ਹੁੰਦਾ, ਸ਼ੂਗਰ ਵਾਲਾ ਬੰਦਾ ਖਾ ਸਕਦਾ।
ਅੱਛਾ ਜੀ,
ਤੇ ਇੱਕ ਆ ਆਪਣਾ ਮਲਟੀਗ੍ਰੇਨ ਆਟਾ ਆ, ਪਿੱਛੇ ਆਪਾਂ ਲੱਡੂ ਦੇਖ ਕੇ ਆਏ ਮਲਟੀਗ੍ਰੇਨ ਵਾਲੇ, ਆਹ ਆਟੇ ਦੇ ਨੇ ਉਹ।
ਜੀ। ਅੱਛਾ ਜੀ, ਹਾਂਜੀ ਹਾਂਜੀ, ਦਾਲਾਂ ਵਗੈਰਾ ਸਾਰਾ ਕੁਝ ਇਹਦੇ ਚ।
ਹਾਂਜੀ
ਅੱਛਾ, ਇਹਦੇ ਚ ਕੀ ਫਰਕ? ਇਹ ਵੀ ਸ਼ੂਗਰ ਵਾਲੇ ਖਾ ਸਕਦੇ?
ਹਾਂਜੀ, ਇਹ ਵੀ ਖਾ ਸਕਦਾ ਜੀ।
ਲਓ ਜੀ, ਇਹ ਸ਼ੂਗਰ ਵਾਲਿਆਂ ਵਾਸਤੇ ਆ, ਬਲੈਕ ਵੀਟ ਫਲੋਰ ਤੇ ਮਲਟੀਗ੍ਰੇਨ ਆਟਾ।
ਇਹਦੇ ਵਿੱਚ ਕੋਦਰਾ, ਰਾਗੀ, ਕਾਲੇ ਛੋਲੇ ਸਾਰੇ A to Z ਇਹਦੇ ਵਿੱਚ ਹੈਗੇ।
ਕੋਦਰਾ?
ਹਾਂਜੀ।
ਠੀਕ ਹੈ, ਨਾਮ ਸੁਣਿਆ ਕਾਫੀ ਕੋਦਰਾ ਵਗੈਰਾ, ਮਤਲਬ ਕਿ ਮਿਕਸ ਇਹ ਖਾ ਸਕਦੇ ਆ, ਹੈਲਥ ਨੂੰ ਮੁੱਖ ਰੱਖਦੇ ਆ ਬਣਾਇਆ ਜੀ। ਇਹ ਕਿੰਨੇ ਕਿਲੋ ਦੀ ਪੈਕਿੰਗ ਹੈ ਜੀ?
ਹਾਂ, ਕਿਲੋ।
ਲਓ ਜੀ, ਇਹ ਕਿਲੋ ਦੀ ਪੈਕਿੰਗ।
ਇਹ 150 ਰੁਪਏ ਕਿਲੋ ਆ ਜੀ ਆਪਣਾ ਦੋਨੋਂ।
150 ਰੁਪਏ। ਹਾਂਜੀ, ਇੱਕ ਨਾ ਅੱਜ ਕੱਲ ਆਹ ਫੌਕਸ ਨਟ ਪਏ ਨੇ ਹਨਾ ਜੀ, ਫੁੱਲ ਮਖਾਣੇ ਕਹਿੰਦੇ ਪੰਜਾਬੀ ਚ ਇਹਨਾਂ ਨੂੰ ਆਪਾਂ ਹਨਾ, ਫੁੱਲ ਮਖਾਣੇ ਨੇ ਜੀ। ਇਹ ਕੀ ਰੇਟ ਨੇ?
ਇਹ 550 ਵੀਰੇ, 200 ਗ੍ਰਾਮ।
550 ਰੁਪਏ ਦੇ 200 ਗ੍ਰਾਮ।
ਹਾਂਜੀ, ਇਹ ਆਪਣੇ ਕੋਲ ਆਰਗੈਨਿਕ ਆ ਵੀਰੇ।
ਇਹ ਆਰਗੈਨਿਕ ਤਿਆਰ ਹੋਏ ਨੇ। ਇਹ ਤਾਂ ਮੈਂ ਵੀਡੀਓ ਦੇਖੀ ਸੀ, ਉਹ ਕਿਸੇ ਸਮੁੰਦਰ ਸਮੁੰਦਰ ਚ ਪਤਾ ਨਹੀਂ ਕਿਵੇਂ ਤਿਆਰ ਕਰਦੇ ਨੇ, ਉਵੇਂ ਹੀ ਤਿਆਰ ਹੁੰਦੇ ਨੇ?
ਨਹੀਂ ਨਹੀਂ।
ਅੱਛਾ।
ਇਹ ਆਪਣੇ ਆਰਗੈਨਿਕ ਤਰੀਕੇ ਨਾਲ ਕਰਾਇਆ ਵੀਰੇ।
ਅੱਛਾ ਅੱਛਾ, ਇੱਥੇ ਤੁਸੀਂ ਬਣਾਇਆ?
ਇਹ ਆਪਾਂ ਇੰਦੌਰ ਤੋਂ।
ਅੱਛਾ ਅੱਛਾ, ਠੀਕ ਹੈ ਜੀ। ਇਹ ਦੇਖੋ ਜੀ, ਇਹ ਬਹੁਤ ਵਧੀਆ ਇੱਕ ਕੈਲਸ਼ੀਅਮ ਦਾ ਸਰੋਤ ਕਹਿ ਲਓ ਹਨਾ, ਜਿਮ ਜਾਣ ਵਾਲੇ ਜਾਂ ਘਰੇ ਵੈਸੇ ਹੀ ਆਪਾਂ ਖਾ ਸਕਦੇ ਆ, ਇਹਦਾ ਕੋਈ ਨੁਕਸਾਨ ਨਹੀਂਗਾ। ਇਹ ਬੜੀ ਵਧੀਆ ਚੀਜ਼ ਹੈ ਫੁੱਲ ਮਖਾਣਾ ਜੀ, ਤੇ ਅੱਜ ਕੱਲ ਬਹੁਤ ਚਰਚਿਤ ਹੈ। ਮੈਂ ਬੰਦਾ ਕੋਈ ਦੱਸ ਰਿਹਾ ਸੀਗਾ ਵੀਰੇ ਇਹਦੇ ਬਾਰੇ, ਕਹਿੰਦੇ ਪਹਿਲਾਂ ਅੱਜ ਤੋਂ 2-3 ਸਾਲ ਪਹਿਲਾਂ ਜਦੋਂ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਸੀ ਨਾ, ਤੇ ਇਹਦਾ ਇੰਨਾ ਰੇਟ ਨਹੀਂ ਸੀ ਹੈਗਾ ਕਹਿੰਦੇ ਨੇ ਪਹਿਲਾਂ।
ਓਕੇ।
ਇਹਦਾ ਫੌਕਸ ਨਟ ਦਾ ਹਨਾ, ਤੇ ਹੁਣ ਬਹੁਤ ਰੇਟ ਹੋ ਗਿਆ। ਤੇ ਬਾਕੀ ਇੱਧਰ ਆ ਤ੍ਰਿਫਲਾ ਹੈ ਜੀ।
ਇਹ ਤ੍ਰਿਫਲਾ ਵੀਰੇ ਆਪਣਾ ਪੇਟ ਵਾਸਤੇ ਹੁੰਦਾ।
ਅੱਛਾ ਜੀ। ਦਿਖਾਓ ਜੀ।
ਇਹ ਪੇਟ ਦੀਆਂ 90% ਬਿਮਾਰੀਆਂ ਨੂੰ ਸਹੀ ਕਰ ਦਿੰਦਾ।
ਅੱਛਾ ਜੀ।
ਸਕਿਨ ਵਾਸਤੇ, ਅੱਖਾਂ ਵਾਸਤੇ।
ਠੀਕ ਹੈ ਜੀ।
ਤੇ ਵਾਲਾਂ ਵਾਸਤੇ।
ਅੱਛਾ ਜੀ।
ਤੇ ਮਤਲਬ ਵੀ ਸ਼ਾਮ ਨੂੰ ਲੈਣਾ ਆਪਣਾ।
ਅੱਛਾ ਜੀ।
ਚੁਟਕੀ ਤੋਂ ਸ਼ੁਰੂ ਕਰਨਾ ਬਿਲਕੁਲ।
ਅੱਛਾ ਜੀ, ਪੇਟ ਦੇ ਰੋਗਾਂ ਵਾਸਤੇ। ਅੱਖਾਂ ਵਾਸਤੇ, ਵਾਲਾਂ ਬਿਲਕੁਲ।
ਕਿਉਂਕਿ ਆਪਾਂ ਨੂੰ ਕੋਈ ਵੀ ਬਿਮਾਰੀ ਪੇਟ ਤੋਂ ਹੀ ਸ਼ੁਰੂ ਹੁੰਦੀ ਹੈ।
ਤ੍ਰਿਫਲਾ ਮਤਲਬ ਤਿੰਨ ਚੀਜ਼ਾਂ ਤੋਂ ਬਣਿਆ।
ਹਾਂਜੀ, ਆਮਲਾ, ਬਹੇੜਾ, ਹਰੜ।
ਹਰੜ, ਬਹੇੜਾ ਤੇ ਆਮਲਾ, ਤਿੰਨ ਚੀਜ਼ਾਂ ਤੋਂ ਬਣਿਆ ਜੀ। ਲਓ, ਤੇ ਦੂਜਾ ਕੱਚ ਦੀ ਪੈਕਿੰਗ ਦੇ ਵਿੱਚ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਸ਼ੱਕਰ ਪਿਓਰ, ਇਹ ਵੀ ਆਪਣੀ ਹੈ ਆਰਗੈਨਿਕ ਸ਼ੱਕਰ?
ਆਰਗੈਨਿਕ ਆਪਣੀ।
ਲਓ ਜੀ, ਆਰਗੈਨਿਕ ਸ਼ੱਕਰ ਆ ਗਈ।
ਇਹ ਆਪਣੀ ਗੁੜ ਵਾਲੀ ਸ਼ੱਕਰ ਹੈ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਆ ਜਾਮਣ ਦਾ ਜੂਸ, ਬਾਕੀ ਆ ਜੂਸ ਨੇ ਜੀ ਇੱਧਰ। ਇਹ ਤਾਂ ਚਲੋ ਅੱਜ ਕੱਲ ਆਪਾਂ ਨੂੰ ਹਨਾ ਨਾਰਮਲੀ ਹੋ ਗਏ, ਬਟ ਫਿਰ ਵੀ ਇਹ ਕਹਿੰਦੇ ਵੀ ਅਸੀਂ ਆਰਗੈਨਿਕ।
ਇਹ ਆਪਣਾ ਵੀਰੇ ਜਿਵੇਂ ਸ਼ੂਗਰ ਵਾਲਾ।
ਸ਼ੂਗਰ ਵਾਲਿਆਂ ਵਾਸਤੇ।
ਆਪ ਪੀ ਸਕਦਾ।
ਕੱਚ ਦੀ ਬੋਤਲ ਚ, ਮੈਂ ਪਲਾਸਟਿਕ ਸਮਝ ਲਈ ਸੀ।
ਆਂਵਲਾ ਜੂਸ ਤੇ ਆਪਣਾ ਦੇਸੀ ਘਿਓ ਖੁਦ ਦਾ ਤਿਆਰ ਕਰਦੇ ਆ।
ਆ ਲਓ ਜੀ, ਆ ਇੱਥੇ ਫਾਰਮ ਇਹਨਾਂ ਦਾ, ਡੇਅਰੀ ਫਾਰਮ, ਤੇ ਦੇਸੀ ਘਿਓ ਕਹਿੰਦੇ ਆਪ ਤਿਆਰ ਕਰਦੇ ਆ।
ਗਾਵਾਂ ਦਾ ਵੀਰੇ।
ਗਾਵਾਂ ਦਾ ਘਿਓ, ਗਾਵਾਂ ਦਾ ਦੁੱਧ ਦਾ ਦੇਸੀ ਘਿਓ।
ਤੇ ਉਹ ਨੀਚੇ ਮੱਝ ਦਾ ਪਿਆ, ਉਹ ਵੀ ਆਪਣਾ ਖੁਦ ਦਾ ਤਿਆਰ ਕਰਦੇ।
ਕੀ ਰੇਟ ਹੈ ਜੀ ਮੱਝ ਦੇ?
ਉਹ 1200 ਰੁਪਏ ਕਿਲੋ ਹੈ ਜੀ।
ਅੱਛਾ, 1200। ਤੇ ਗਾਂ ਗਾਂ ਦਾ ਮਹਿੰਗਾ?
ਹਾਂਜੀ, ਇਹ 1900 ਰੁਪਏ ਕਿਲੋ ਆ ਗਾਂ ਦਾ। ਹਾਂਜੀ।
ਅੱਛਾ ਜੀ।
ਕਿਉਂਕਿ ਉਹ ਗਾਂ ਦੇ ਦੁੱਧ ਦੀ ਫੈਟ ਘੱਟ ਹੁੰਦੀ ਹੈ ਨਾ।
ਫੈਟ ਘੱਟ ਹੁੰਦੀ, ਹਾਂ, ਕਿਉਂਕਿ ਜ਼ਿਆਦਾ ਕਰਕੇ ਇਕੱਠਾ ਕਰਕੇ ਫਿਰ ਬਣਦਾ ਹੈ ਨਾ ਜੀ। ਤੇ ਉਸ ਤੋਂ ਬਾਅਦ ਆ ਜੀ ਦੇਸੀ ਖੰਡ।
ਇਹ ਦੇਸੀ ਖੰਡ ਵੀਰੇ।
ਠੀਕ।
ਇਹ ਮਤਲਬ ਇਹ ਚ ਸ਼ੂਗਰ ਫ੍ਰੀ ਆ, ਸ਼ੂਗਰ ਫ੍ਰੀ।
ਸ਼ੂਗਰ ਫ੍ਰੀ ਵਾਲਾ ਯੂਜ਼ ਕਰ ਸਕਦੇ ਹੋ।
ਹਾਂ, ਸ਼ੂਗਰ ਵਾਲੇ।
ਠੀਕ ਹੈ ਜੀ। ਤੇ ਆਹ ਆਈਟਮ ਧਾਗਾ ਮਿਸ਼ਰੀ।
ਇਹ ਧਾਗਾ ਮਿਸ਼ਰੀ ਵੀਰੇ, ਪੁਰਾਣੀ ਮਿਸ਼ਰੀ ਹੁੰਦੀ ਹੈ ਆਪਣੀ।
ਹਾਂ ਜੀ, ਧਾਗਾ ਹੁੰਦਾ ਸੀਗਾ।
ਇਹ ਬਰਾਊਨ ਕਲਰ ਦੀ ਹੈ ਵਿੱਚੋਂ ਵੀਰੇ।
ਦਿਖਾਇਓ, ਕੋਈ ਹੈਗਾ ਓਪਨ ਲੂਜ਼ ਹੈਗਾ ਕਿ?
ਓਪਨ ਨਹੀਂ ਹੈਗਾ ਵੀਰੇ, ਇਹ ਵਿੱਚੋਂ ਇਦਾਂ ਦੀ ਹੋਊਗੀ।
ਅੱਛਾ, ਦੇਖੋ ਜੀ, ਆ ਕਹਿੰਦੇ ਬਾਈ ਕਹਿੰਦਾ ਵੀ ਇਸ ਤਰ੍ਹਾਂ ਦੀ ਨਿਕਲੂਗੀ, ਜਿਵੇਂ ਆ ਦੂਰੋਂ ਵੈਸੇ ਐਂ ਲੱਗਦਾ ਜਿਵੇਂ ਗੁੜ ਹੋਵੇ, ਪਰ ਕਹਿੰਦੇ ਵੀ ਧਾਗੇ ਵਾਂਗੂ ਇਹ 'ਚ ਧਾਗਾ ਹੁੰਦਾ ਹੈ, ਧਾਗੇ ਵਾਲੀ ਮਿਸ਼ਰੀ ਜਿਹਨੂੰ ਕਹਿ ਸਕਦੇ ਹਾਂ।
ਇਹ ਵੀਰੇ ਆਪਣੀ ਚਾਹ ਪੱਤੀ ਹੈ ਸੀਟੀ ਸਿਟੀ।
ਅੱਛਾ ਜੀ।
ਜਿਵੇਂ ਆਪਾਂ ਨਾਰਮਲ ਚਾਹ ਪੱਤੀ ਵਰਤਦੇ ਹਾਂ ਘਰਾਂ 'ਚ।
ਹਾਂਜੀ ਹਾਂਜੀ।
ਮਤਲਬ ਵੀ ਇਹ ਚਾਹ ਪੱਤੀ ਆਪਣੀ ਐਸਿਡਿਟੀ ਨਹੀਂ ਕਰਦੀ।
ਅੱਛਾ, ਹਾਂ, ਜਿਵੇਂ ਚਾਹ ਪੀ ਕੇ ਤੇਜ਼ਾਬ ਬਣ ਜਾਂਦਾ।
ਉਹ ਚੀਜ਼ ਨਹੀਂ ਕਰਦੀ ਜੀ।
ਠੀਕ ਹੈ ਜੀ, ਓਕੇ। ਸੋ ਲਓ ਜੀ, ਇਹ ਚੀਜ਼ਾਂ ਨੇ।
ਤੇ ਆਪਣੇ ਕੋਲ ਕੋਕੋਨਟ ਸ਼ੂਗਰ ਵੀ ਹੈਗਾ ਵੀਰੇ, ਇਹ ਤੁਸੀਂ ਦੁੱਧ 'ਚ ਪਾ ਕੇ, ਚਾਹ 'ਚ ਪਾ ਕੇ ਪੀ ਸਕਦੇ ਹੋ।
ਅੱਛਾ ਜੀ, ਕੋਕੋਨਟ ਸ਼ੂਗਰ ਮੀਨਸ ਮਤਲਬ?
ਨਾਰੀਅਲ ਦੀ ਖੰਡ।
ਅੱਛਾ, ਨਾਰੀਅਲ ਦੀ ਖੰਡ, ਠੀਕ ਹੈ ਜੀ। ਇਹ ਚ ਫਿਰ ਟੇਸਟ ਆਊ ਸੇਮ ਨਾਰੀਅਲ?
ਹਾਂਜੀ ਹਾਂਜੀ।
ਓਕੇ ਜੀ।
ਹਾਂਜੀ ਵੀਰ ਜੀ, ਆਹ ਦੇਖੋ, ਆਹ ਸਾਨੂੰ ਯਾਰ ਵਿਖਾ ਨੇੜਿਓਂ ਮਾੜਾ ਜਿਹਾ। ਆਹ ਵੇਖ ਕੇ ਨਾ ਸਾਨੂੰ ਛੋਟੇ ਹੁੰਦੇ ਅਸੀਂ ਜਦੋਂ ਘਰਦਿਆਂ ਨਾਲ ਜਾਂਦੇ ਸੀ ਕਿਤੇ।
ਆਪਣਾ ਬਰਫ਼ ਦਾ ਗੋਲਾ ਕਹਿੰਦੇ ਹੁੰਦੇ ਸੀ।
ਬਰਫ਼ ਦਾ ਗੋਲਾ, ਹਾਂ, ਇਹ ਬਰਫ਼ ਦਾ ਗੋਲਾ ਹੈ ਨਾ ਜੀ?
ਹਾਂ ਵੀਰੇ, ਆਪਾਂ ਇਹ ਗਲਾਸ ਚ ਪਾ ਕੇ ਦਿੰਦੇ ਹਾਂ ਬਟ ਉਹ ਡੱਕੇ ਚ ਲੈ ਕੇ।
ਅੱਛਾ, ਇਹ ਗਲਾਸ 'ਚ ਗੋਲਾ ਬਣੂਗਾ ਸੇਮ?
ਹਾਂ, ਨਹੀਂ, ਉਹ ਗਲਾਸ ਚ ਪਾ ਕੇ ਦੇਵਾਂਗੇ ਆਪਾਂ।
ਅੱਛਾ, ਇਹ ਗਲਾਸ 'ਚ ਬਣੂਗਾ ਗੋਲੇ ਵਾਂਗੂ ਹੀ?
ਨਹੀਂ, ਬਰਫ਼ ਹੋਏਗੀ ਵੀਰੇ।
ਅੱਛਾ। ਅੱਛਾ, ਬਰਫ਼ ਹੋਊਗੀ।
ਹਾਂ।
ਇਹ ਬਰਫ਼ ਬਣ ਜੂਗੀ, ਮਤਲਬ ਗੋਲੇ ਵਾਂਗੂ।
ਹਾਂ।
ਗੋਲਾ ਟਾਈਪ ਬਣ ਜੂਗੀ। ਆਹ ਦੇਖੋ ਚੀਜ਼, ਪਰ ਸਾਨੂੰ ਵੇਖ ਕੇ ਪਤਾ ਕੀ ਚੇਤੇ ਆਇਆ ਜੀ, ਇਹ ਬੱਸ ਸਟੈਂਡ ਤੇ ਨਾ ਲੀਚੀ ਦਾ ਜੂਸ ਤੇ ਇੱਕ ਮੈਂਗੋ ਦਾ, ਪਤਾ ਨਹੀਂ ਔਰੇਂਜ ਦਾ ਜੂਸ ਮਿਲਦਾ ਸੀ।
ਹਾਂ ਯਾਰ।
ਆਹ ਮਧਾਣੀਆਂ ਜੀਆਂ ਐਸ ਰੋਕ ਚੱਲਦੀਆਂ ਨਾ, ਉਹ ਦੂਜੀ ਤਰ੍ਹਾਂ ਇੱਧਰ ਨੂੰ ਚੱਲਦੀਆਂ ਸੀ, ਵੱਡੇ ਵੱਡੇ ਜਾਰ ਜੇ ਬਣੇ ਹੁੰਦੇ ਸੀ ਹਨਾ, ਡੱਬੇ ਜੇ ਉਹਨਾਂ ਦੇ ਵਿੱਚ।
ਹਾਂ ਯਾਰ।
ਤੇ ਉਹ ਅਸੀਂ ਵੇਖ ਕੇ, ਮੈਨੂੰ ਆਹ ਵੇਖ ਕੇ ਨਾ ਉਹ ਚੀਜ਼ ਚੇਤੇ ਆ ਗਈ। ਤੇ ਆਹ ਲੋ ਜੀ, ਇਹ ਵੀ ਚੀਜ਼ਾਂ ਇੱਥੇ ਮਿਲਦੀਆਂ। ਡਿਜੀਟਲ ਗੋਲਾ ਕਹਿ ਲਓ ਤੁਸੀਂ, ਉਹ ਆ ਗਿਆ ਜੀ ਹਨਾ, ਡਿਜੀਟਲ ਗੋਲਾ ਕਹਿ ਸਕਦੇ ਆ।
ਹਾਂ ਯਾਰ, ਤੇ ਆਪਣੀ ਸੌਫਟੀ ਹੈਗੀ ਵੀਰੇ।
ਤੇ ਆਹ ਆ ਗਈ। ਅੱਛਾ, ਸੌਫਟੀ ਬਣਾ ਕੇ ਦਿੰਦੇ ਨਾਲ ਦੀ ਨਾਲ।
ਹਾਂਜੀ।
ਆਹ ਲਓ ਜੀ, ਔਨ the spot ਤੁਹਾਨੂੰ ਸੌਫਟੀ ਵੀ ਮਿਲ ਜੂਗੀ।
ਇਹ ਆਪਣੀ ਉਹਦੀ ਸੋਇਆ ਦੀ ਹੁੰਦੀ ਹੈ ਵੀਰੇ।
ਸੰਗਰੂਰ। ਅੱਛਾ, ਸੋਇਆਬੀਨ ਦੀ।
ਕੋਈ ਕੈਮੀਕਲ ਨਹੀਂ ਹੈ ਇਸ ਤੇ।
ਅੱਛਾ, ਕੈਮੀਕਲ ਤੋਂ ਬਿਨਾਂ ਹੈ ਜੀ ਇਹ। ਅੱਛਾ, ਸੰਗਰੂਰ ਤੋਂ ਜਦੋਂ ਆਪਾਂ ਪਟਿਆਲੇ ਤੋਂ ਸੰਗਰੂਰ ਜਾਂਦੇ ਆ, ਕਿੰਨਾ ਕਿੰਨਾ ਪੈਂਦਾ ਪਟਿਆਲੇ ਤੋਂ ਹੋਣਾ 7-8 ਕਿਲੋਮੀਟਰ?
ਹਾਂਜੀ ਹਾਂਜੀ ਹਾਂਜੀ। ਤੇ ਪਟਿਆਲੇ ਤੋਂ 16 ਕਿਲੋਮੀਟਰ ਹੈ ਜੀ।
ਪਟਿਆਲੇ ਤੋਂ 16 ਕਿਲੋਮੀਟਰ ਹੈ ਜਦੋਂ ਆਪਾਂ ਸੰਗਰੂਰ ਵੱਲ ਨੂੰ ਜਾਂਦੇ ਆ ਜੀ, ਸੱਜੇ ਹੱਥ। ਤੇ ਬਾਕੀ ਗੁਰਦੁਆਰਾ ਸਾਹਿਬ ਪਰਮੇਸ਼ਰ ਦਵਾਰ ਦਾ, ਭਾਈ ਸਾਹਿਬ ਦਾ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ ਜੀ, ਉੱਥੇ ਹੈ ਜੀ ਨਾਲ। ਤੇ ਉਸ ਤੋਂ ਬਾਅਦ ਆਹ ਤਾਂ ਬਾਕੀ ਆਪਾਂ ਆਈਟਮਾਂ ਦੇਖ ਲਈਆਂ ਜੀ, ਬਾਕੀ ਸਾਹਮਣੇ ਇੱਕ ਵਾਰੀ ਦਿਖਾ ਦੇ ਵੀਰੇ।
ਬਿਸਕਿਟ ਵਗੈਰਾ ਵੀਰੇ, ਆਪਣੀ ਸਾਰੀ ਬੇਕਰੀ।
ਇਹ ਬੇਕਰੀ ਹੈ ਜੀ, ਬੇਕਰੀ ਵਾਲੇ ਬਿਸਕਿਟ ਨੇ, ਅਲੱਗ-ਅਲੱਗ ਰੇਟ ਨੇ ਇਹਨਾਂ ਦੇ। ਤੇ ਖੀਰ, ਖੀਰ ਵੀ ਕਹਿੰਦੇ ਸੀ, ਖੀਰ ਵਿਖਾਓ ਜੀ।
ਇੱਕ ਹਾਂ, ਖੀਰ ਵੀ ਹੁੰਦੀ ਹੈ ਆਪਣੀ ਸਪੈਸ਼ਲ।
ਲਿਓ ਜੀ।
ਹਾਂ ਲਓ, ਸਪੈਸ਼ਲ ਬਦਾਮ ਵਾਲੀ ਖੀਰ।
ਅੱਛਾ, ਇਹ ਕਿੰਨੇ ਦੀ ਪੈਕਿੰਗ ਹੈ?
ਇਹ 90 ਰੁਪਏ ਦਾ ਵੀਰੇ, ਇਹ 250 ਗ੍ਰਾਮ।
250 ਗ੍ਰਾਮ ਦੀ। ਅੱਛਾ ਜੀ, ਲਓ ਜੀ, ਇਹ ਹੈਗੀ ਖੀਰ, 250 ਗ੍ਰਾਮ ਦੀ ਪੈਕਿੰਗ ਹੈ। ਤੁਹਾਡਾ ਇੱਥੇ ਰੋਟੀ ਖਾਧੀ ਆ, ਨਹੀਂ ਖਾਣ ਨੂੰ ਜੀ ਕਰ ਰਿਹਾ, ਪੈਕ ਕਰਾ ਕੇ ਲੈ ਜਾਓ। ਕਿੰਨਾ ਚਿਰ ਕੱਢ ਜੂ?
ਹਾਂਜੀ ਹਾਂਜੀ।
ਘੰਟਾ 2 ਘੰਟਾ ਦਾ?
ਹਾਂ, ਆਰਾਮ ਤੇ।
ਹਾਂ, ਘੰਟਾ 2 ਘੰਟਾ ਕੱਢ ਜੂਗੀ।
ਇਹ ਕਿਉਂਕਿ ਆਪਣਾ ਡੇਲੀ ਫਰੈਸ਼ ਬਣ ਕੇ ਆਉਂਦਾ ਵੀਰੇ।
ਅੱਛਾ, ਡੇਲੀ ਬਣਦੀ ਫਰੈਸ਼, ਓਨੀ ਕੁ ਬਣਾਉਂਦੇ ਹੋਗੇ ਜਿਵੇਂ ਪਤਾ ਆਪਣੀ ਇੰਨੀ ਕੁ ਲਾਗਤ ਹੈਗੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਸੋ ਹੁਣ ਆਪਾਂ ਕੋਈ ਨਾ ਕੋਈ ਚੀਜ਼ ਹੈ ਜਿਹੜੀ ਉਹ ਖਾ ਕੇ ਮਾੜਾ ਇਹਨਾਂ ਤੋਂ ਟਰਾਈ ਕਰਕੇ ਦੱਸਦੇ ਹਾਂ, ਜਿਹੜੀ ਸਭ ਤੋਂ ਵੱਧ ਤੁਹਾਡੀ ਸੈਲਿੰਗ ਆਈਟਮ। ਸਾਨੂੰ ਅਗਲੇ ਇਹ ਨਾ ਕਹਿਣ ਵੀ ਤੁਸੀਂ ਆਪ ਤਾਂ ਕੋਈ ਖਾ ਕੇ ਵੇਖਿਆ ਨਹੀਂ, ਸਾਨੂੰ ਕਹੀ ਜਾਂਦੇ ਵੀ ਸਵਾਦ ਹੋਊਗਾ ਕਿ ਨਹੀਂ ਜੀ।
ਹਾਂਜੀ ਹਾਂਜੀ।
ਤੇ ਟੇਸਟ ਵੇਖੀਏ। ਸੋ ਬਾਈ, ਆਪਣਾ ਵੀਡੀਓ ਬਣਾਉਣ ਦਾ ਮੋਟਿਵ ਇਹ ਸੀਗਾ ਕਿ ਮਤਲਬ ਆਪਣੇ ਨੇੜੇ ਤੇੜੇ ਜਿਹੜੀ ਕੋਈ ਚੀਜ਼ ਮਿਲਦੀ ਹੈ, ਜਿੱਥੇ ਵੀ ਆਪਾਂ ਕੋਈ ਇੱਧਰੋਂ ਰਾਹੀ ਹੈ ਲੰਘਦਾ ਲੈ ਸਕਦਾ ਹੈ, ਫਰੈਸ਼ ਚੀਜ਼ ਮਿਲਦੀ ਆ, ਮਤਲਬ ਹਾਂ, ਸ਼ੁੱਧ ਹੁੰਦੀ ਆ ਤੇ ਘਰ ਵਾਲਾ ਮਤਲਬ ਟੇਸਟ ਕਹਿ ਲਓ, ਕਹਿ ਸਕਦੇ ਆ, ਕਿਉਂਕਿ ਦੇਸੀ ਘਿਓ ਹੈਗਾ, ਦੇਸੀ ਘਿਓ 'ਚ ਬਣੇ ਬਿਸਕਿਟ ਹੈਗੇ ਆ, ਨਾਨੀ ਵਾਲੇ ਬਿਸਕੁਟ ਤੁਹਾਨੂੰ ਦੱਸਿਆ, ਜਿਵੇਂ ਬੇਕਰੀ ਦੇ ਬਿਸਕੁਟ ਹੈਗੇ ਆ।
ਸ਼ੁੱਧ ਹੁੰਦੀ ਹੈ ਵੀਰੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜੀ ਚੀਜ਼ 'ਚ ਮੈਦਾ, ਉਹਨਾਂ ਨੇ ਸਪਸ਼ਟ ਕਿਹਾ ਤਾਂ ਮੈਦਾ ਪਿਆ ਹੈ। ਸੋ ਜੇ ਤੁਸੀਂ ਲੈਣਾ ਤਾਂ ਲੈ ਸਕਦੇ ਆ। ਆਪਣਾ ਮੇਨ ਮੋਟਿਵ ਹੈ ਵੀ ਆਪਾਂ ਤੁਹਾਨੂੰ ਵਧੀਆ ਇਨਫੋਰਮੇਸ਼ਨ ਪ੍ਰੋਵਾਈਡ ਕਰਨੀ ਵੀ ਕਿੱਥੋਂ ਕਿੱਥੋਂ ਕਿਹੜੀ ਚੀਜ਼ ਲੈ ਸਕਦੇ ਆ ਜੀ।
ਤੇ ਬਾਕੀ ਆਪਣਾ ਦੁੱਧ ਵੀ ਆਉਂਦਾ ਵੀਰੇ।
ਦੁੱਧ ਵੀ? ਅੱਛਾ, ਪੈਕੇਟ ਵਾਲਾ?
ਹਾਂਜੀ। ਨਹੀਂ ਨਹੀਂ, ਆਪਣਾ ਡੇਅਰੀ ਫਾਰਮ ਦਾ ਵੀਰੇ।
ਅੱਛਾ। ਅੱਛਾ, ਡੇਅਰੀ ਫਾਰਮ ਦਾ ਦੁੱਧ ਵੀ ਇੱਥੇ ਅੱਛਾ, ਸੇਲ ਵੀ ਕਰਦੇ।
ਹਾਂ, ਉਹ ਆਪਾਂ ਕੱਚ ਦੀ ਬੋਤਲ 'ਚ ਪਾ ਕੇ ਸੇਲ ਕਰਦੇ ਹਾਂ।
ਕੀ ਰੇਟ ਪੈਂਦਾ ਉਹ ਜੀ?
ਉਹ 55 ਰੁਪਏ ਲੀਟਰ ਆ ਵੈਸੇ ਤਾਂ, ਜੇ ਬੋਤਲ 'ਚ ਲੈ ਕੇ ਜਾਣਗੇ ਤਾਂ 90 ਰੁਪਏ।
ਅੱਛਾ ਜੀ। ਹਾਂਜੀ, 55 ਰੁਪਏ ਬੋਤਲ ਲੈ ਕੇ ਜਾਣਗੇ ਤਾਂ 90 ਰੁਪਏ। ਉਹ ਦੁੱਧ ਵਾਲੀ ਬੋਤਲ ਹੈਗੀ ਜੀ, ਦਿਖਾ ਵੀ ਦਿੰਦੇ, ਆ ਜਾਓ।
ਹਾਂਜੀ ਹਾਂਜੀ।
ਲਓ ਜੀ, ਇਹ ਵੈਸੇ ਹੁਣ ਵਧੀਆ ਹੈ ਨਾ, ਟ੍ਰੈਂਡ ਚੱਲ ਪਿਆ ਹੈ, ਬੋਤਲ ਥੋੜਾ ਜਿਹਾ ਧੋ ਕੇ ਦੁਬਾਰੇ ਰੀਯੂਜ਼ ਹੋ ਜਾਂਦੀ ਹੈ ਨਾ।
ਹਾਂ, ਇਹ ਆਪਣਾ ਡੇਲੀ ਸਵੇਰੇ ਵੀ ਤਾਜ਼ਾ ਆਏਗਾ, ਸ਼ਾਮ ਨੂੰ 4 ਵਜੇ ਤੋਂ ਬਾਅਦ ਫੇਰ।
1 ਲੀਟਰ?
ਹਾਂਜੀ।
ਤੇ ਇਹ ਚ ਕੈਮੀਕਲ ਫ੍ਰੀ ਬਿਲਕੁਲ?
Chemical free.
ਠੀਕ ਹੈ ਜੀ, ਦੇਖੋ ਪੂਰਾ ਸੰਘਣਾ ਦੁੱਧ ਜੀ ਪਤਾ ਲੱਗਦਾ, ਕਿਉਂਕਿ ਆਪਾਂ ਵੀ ਤੁਹਾਨੂੰ ਪਤਾ ਪਸ਼ੂ ਰੱਖ ਛੱਡੇ ਨੇ ਜੀ। ਤੇ ਲਓ ਜੀ, ਇਹ ਗਾਂ ਦਾ ਕਿ ਮੱਝ ਦਾ?
ਇਹ ਗਾਵਾਂ ਦਾ ਵੀਰੇ।
ਗਾਵਾਂ ਦਾ। ਮੱਝ ਦਾ ਤਾਂ ਮਹਿੰਗਾ ਹੋਊ।
ਗਾਵਾਂ ਦਾ ਹੁੰਦਾ।
ਅੱਛਾ, ਗਾਵਾਂ ਹੀ ਰੱਖੀਆਂ ਤੁਸੀਂ ਕੱਲੀਆਂ?
ਹਾਂਜੀ।
ਇੱਥੇ ਕੱਲੀਆਂ ਗਾਵਾਂ?
ਮੱਝਾਂ ਹੈਗੀਆਂ ਨੇ, ਆਪਾਂ ਮੱਝਾਂ ਦਾ ਸੇਲ ਨਹੀਂ ਕਰਦੇ।
ਅੱਛਾ, ਮੱਝਾਂ ਦਾ ਸੇਲ ਨਹੀਂ ਕਰਦੇ, ਉਹ ਯੂਜ਼ ਹੋ ਜਾਂਦਾ ਹੋਊਗਾ ਨਾ ਗੁਰਦੁਆਰਾ ਲੰਗਰ ਵਗੈਰਾ ਜਿਵੇਂ ਚਾਹ ਹਨਾ?
ਹਾਂਜੀ, ਹਾਂ।
ਠੀਕ ਹੈ ਜੀ।
24 ਘੰਟੇ ਲੰਗਰ ਹੁੰਦਾ ਆਪਣਾ।
ਠੀਕ ਹੈ ਜੀ, ਲਓ ਹੁਣ ਸਾਨੂੰ ਕਰਾਓ ਟੇਸਟ, ਕੀ ਟੇਸਟ ਕਰਾਉਂਦੇ ਹੋ ਦੱਸੋ ਤੁਸੀਂ, ਤੁਹਾਡੀ ਜਿਹੜੀ ਵਧੀਆ ਬੈਸਟ ਸੈਲਿੰਗ ਆਈਟਮ ਹੈ ਉਹ ਖਾ ਕੇ ਦੇਖਦੇ ਹਾਂ ਅਸੀਂ। ਲਓ ਜੀ, ਆ ਆਪਾਂ ਨੂੰ ਕੁਝ ਆਈਟਮਾਂ ਵੀਰ ਜੀ ਨੇ ਕਹਿੰਦੇ ਤੁਸੀਂ ਟੇਸਟ ਕਰਕੇ ਵੇਖੋ। ਤੇ ਸਭ ਤੋਂ ਪਹਿਲਾਂ ਹੈਗੀ ਜੀ ਸ਼ੂਗਰ ਫ੍ਰੀ ਕਲਾਕੰਦ ਹੈ ਜੀ ਇਹ।
ਸ਼ੂਗਰ ਫ੍ਰੀ ਕਲਾਕੰਦ ਵੀਰੇ।
ਤੇ ਵੇਖੋ ਸਿਹਤ ਦਾ ਵੀ ਪੂਰਾ ਖਿਆਲ ਰੱਖਦੇ ਨੇ ਬਈ ਆਪਦੇ ਕਸਟਮਰਾਂ ਦੀ, ਵਧੀਆ ਗੱਲ ਹੈ। ਬਿਲਕੁਲ ਲਾਈਟ ਜਿਹਾ ਜੈਨੂਇਨ ਜਿਹਾ ਮਿੱਠਾ ਇਹਦੇ ਚ।
ਉਹ ਵੀਰੇ ਆਪਣਾ ਨੈਚੁਰਲ ਮਿੱਠਾ ਇਹਦਾ ਖੋਏ ਦਾ। ਉਹਦੀ ਮਿਠਾਸ ਥੋੜੀ।
ਬਾਈ ਸੱਚੀ ਦੱਸਾਂ, ਇੰਜ ਲੱਗ ਰਿਹਾ ਜਿਵੇਂ ਮੱਖਣ ਦਾ ਨਹੀਂ ਕੁਝ ਖਾ ਰਹੇ ਪੇੜਾ।
ਹਾਂ ਜੀ, ਹਾਂ।
ਉਹ ਚੀਜ਼ ਲੱਗ ਰਿਹਾ ਟੇਸਟ। ਸੱਚੀ ਜੀ, ਮੈਨੂੰ ਕੋਈ ਵਿਊ ਦਾ ਜਾਂ ਕੋਈ ਉਹ ਲਾਲਚ ਨਹੀਂ, ਮੈਂ ਵੈਸੇ ਸੱਚ ਦੱਸ ਰਿਹਾ ਤੁਹਾਨੂੰ, ਵਾਕਈ ਬਹੁਤ ਟੇਸਟੀ ਹੈ। ਨੈਕਸਟ ਆਈਟਮ ਆ ਗਈ ਜੀ ਬਰਫੀ, ਹਨਾ?
ਹਾਂ, ਇਹ ਆਪਣੀ ਸਪੈਸ਼ਲ ਬਰਫੀ ਹੈ ਵੀਰੇ।
ਇਹ ਖੋਏ ਵਾਲੀ?
ਹਾਂਜੀ।
ਲਓ ਜੀ।
ਇਹ ਰੋਸਟਡ ਖੋਏ ਦੀ ਹੈ ਜੀ।
ਰੋਸਟਡ ਖੋਏ ਦੀ ਬਰਾਊਨ ਬਰਫੀ ਹੈ ਜੀ। ਇਹ ਤਾਂ ਸ਼ੂਗਰ ਵਾਲੀ ਹੈ ਨਾ?
ਹਾਂ, ਇਹ ਮਿੱਠਾ।
ਇਹ ਨਾਰਮਲ ਆ। ਲਓ ਜੀ।
ਇਹ ਮਿਲਕ ਕੇਕ ਆ ਗਿਆ ਆਪਣਾ।
Very tasty. ਆ ਮਿਲਕ ਕੇਕ ਆ ਗਿਆ ਜੀ, ਕਲਾਕੰਦ ਜਿਹਨੂੰ ਕਹਿੰਦੇ, ਨਾਰਮਲ ਹੈ, ਸ਼ੂਗਰ ਮਤਲਬ ਦੂਜੀ ਹੈ ਸ਼ੂਗਰ ਫ੍ਰੀ ਵਾਲੇ ਤੋਂ ਬਿਨਾਂ।
ਆਹ ਅਖਰੋਟ ਪਾਕ ਆ ਗਿਆ ਆਪਣਾ।
ਅਖਰੋਟ?
ਪਾਕ।
ਅੱਛਾ, ਇਹ ਮੈਂ ਪਹਿਲੀ ਵਾਰੀ ਟਰਾਈ ਕਰਨ ਲੱਗਾ ਵੀਰੇ।
ਹਾਂ, ਇਹ ਅਖਰੋਟ ਪਾਕ ਆ ਵੀਰੇ ਆਪਣਾ, ਨਵੀਂ ਆਈਟਮ ਸ਼ੁਰੂ ਕਰੀ ਹੈ।
ਅਖਰੋਟ ਪਾਕ। ਇਹ ਚ ਅਖਰੋਟ ਪਿਆ?
ਹਾਂ, ਅਖਰੋਟ।
ਅੱਛਾ, ਇਹ ਚ ਅਖਰੋਟ ਪਿਆ ਜੀ, ਅਖਰੋਟ ਪਾਕ। ਖੋਆ ਵੀ ਪਿਆ ਇਹਦੇ ਵਿੱਚ ਨਾ?
ਹਾਂ ਜੀ, ਹਾਂ।
ਵਾਕਈ ਵੀ।
ਬਾਕੀ ਆਪਣੇ ਕੋਲ ਸਾਰੀ ਆਪਣੀ ਖੋਏ ਦੀ ਹੁੰਦੀ ਹੈ ਵੀਰੇ।
ਅੱਛਾ, ਸਾਰੀਆਂ ਆਈਟਮਾਂ ਖੋਏ ਦੀਆਂ ਨੇ ਜੀ?
ਖੁਦ ਦਾ ਖੋਆ ਤਿਆਰ ਕਰਦੇ ਆ।
ਅੱਛਾ ਜੀ।
ਖੁਦ ਆਪਣਾ ਦੁੱਧ ਹੁੰਦਾ ਉੱਥੇ, ਉਧਰੇ ਖੋਆ ਮਾਰਦੇ ਆ ਅੰਦਰ।
ਠੀਕ ਹੈ ਜੀ। ਠੀਕ ਹੈ ਜੀ, ਕੱਚਾ ਮਟੀਰੀਅਲ ਵੀ ਇੱਥੇ ਹੀ ਤਿਆਰ ਹੁੰਦਾ ਤੇ ਮੁੜ ਕੇ ਫਿਰ ਬਣਵਾ ਕੇ ਉੱਥੋਂ ਸਾਰਾ ਰੈਡੀ ਕਰਕੇ ਇੱਥੇ ਲੈ ਆਉਂਦੇ ਨੇ ਬਾਈ। ਸੋ ਠੀਕ ਹੈ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਇਹ ਇਨਫੋਰਮੇਸ਼ਨਲ ਵੀਡੀਓ ਹੁੰਦੀਆਂ ਆਪਣੀਆਂ ਜੀ। ਧੰਨਵਾਦ ਜੀ।